ਹਾਂਜੀ ਸਰ, ਅੱਜ ਦੀ ਮੀਟਿੰਗ ਤੁਹਾਡੀ ਕਿੱਦਾਂ ਦੀ ਰਹੀ?
ਜਿਹੜੀ ਜੀ ਅੱਜ ਦੀ ਮੀਟਿੰਗ ਆ, ਅੱਜ ਦੀ ਮੀਟਿੰਗ ਵਿੱਚ ਮੈਨੂੰ ਜ਼ੋਨ ਧਨੇਰ ਤੋਂ ਭਾਜਪਾ ਵੱਲੋਂ ਕੈਂਡੀਡੇਟ ਉਤਾਰਿਆ ਗਿਆ। ਇਹਦੇ ਵਿੱਚ ਪਿੰਡ ਕਲਾਲ ਮਾਜਰਾ, ਕਿਰਪਾਲ ਸਿੰਘ ਵਾਲਾ ਤੇ ਧਨੇਰ, ਜਿਨ੍ਹਾਂ ਵਿੱਚ ਮੈਨੂੰ ਮੀਟਿੰਗਾਂ ਕਰਕੇ ਬਹੁਤ ਵਰਕਰਾਂ ਵੱਲੋਂ ਤੇ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਇਹ ਸਾਡੀਆਂ ਮੀਟਿੰਗਾਂ ਦੇ ਹਿਸਾਬ ਤੋਂ ਲਾ ਕੇ ਇੰਜ ਲੱਗਦਾ ਵੀ ਸਾਡੀ ਜਿਹੜੀ ਪਾਰਟੀ ਦੀ ਜਿੱਤ ਆ, ਉਹ ਪੱਕੇ ਤੌਰ ਤੇ ਦਿਖ ਚੁੱਕੀ ਆ। ਜਿਹੜਾ ਪਾਰਟੀ ਵੱਲੋਂ ਆਪਣੇ ਮੀਟਿੰਗਾਂ ਰੱਖੀਆਂ ਗਈਆਂ, ਇਹਦੇ ਵਿੱਚ ਮੈਨੂੰ ਮੀਟਿੰਗਾਂ ਕਰਕੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਪਿਆਰ ਮਿਲ ਰਿਹਾ। ਉਹ ਵੀ ਇੱਕ ਭਾਲਦੇ ਸੀ ਲੋਕ ਵੀ ਇੱਕ ਮਿਹਨਤੀ ਵਰਕਰ ਮੂਹਰੇ ਆਵੇ ਤੇ ਨੌਜਵਾਨ ਵਰਕਰ ਆ ਜਿਹੜਾ ਯੂਥ ਆ, ਯੂਥ ਦਾ ਪਾਰਟੀ ਦੇ ਵਿੱਚ ਅਹਿਮ ਰੋਲ ਆ ਵੀ ਯੂਥ ਮੂਹਰੇ ਲਿਆਈਏ ਅਸੀਂ, ਤਾਂ ਜਿਹੜੇ ਸਾਡੇ ਕੰਮ ਧੰਦੇ ਆ ਉਹ ਸਿੱਧੇ ਤੌਰ ਤੇ ਹੋ ਸਕਣ। ਮੈਂ ਇਹ ਲੋਕਾਂ ਦਾ ਹਾਮੀ ਬਣ ਕੇ ਪੂਰੀ ਮਦਦ ਦੀ ਗੁਹਾਰ ਲਾਉਂਗਾ, ਜਿੱਥੇ ਵੀ ਜਿਹੜੇ ਵੀ ਮਰਜ਼ੀ ਕੰਮ ਹੋਣ, ਗਰੀਬ ਪਰਿਵਾਰਾਂ ਦੇ ਹੋਣ, ਗਰੀਬ ਕਿਸਾਨਾਂ ਦੇ ਹੋਣ, ਕਿਸੇ ਵੀ ਵਰਗ ਦੇ ਹੋਣ, ਮੈਂ ਪਹਿਲ ਦੇ ਆਧਾਰ ਤੇ ਜਦੋਂ ਮੈਨੂੰ ਸੱਦਣਗੇ, ਮੈਂ ਪਹਿਲ ਦੇ ਆਧਾਰ ਤੇ ਕੰਮ ਕਰਾਉਂਗਾ ਜੀ।
ਹੋਰ ਕੁਝ ਕਹਿਣਾ ਚਾਹੋਗੇ?
ਔਰ ਮੈਂ ਬੇਨਤੀ ਕਰਨੀ ਚਾਹਣਾ ਵੀ ਹਰ ਇੱਕ ਨੂੰ ਜ਼ੋਨ ਧਨੇਰ ਦੇ ਜਿਹੜੇ ਪਿੰਡ ਵਿੱਚ ਪੈਂਦੇ ਪਿੰਡ ਆਗੇ ਵੀ ਮਦਦ ਕਰੋ, ਵੋਟ ਪਾਓ, ਮੈਨੂੰ ਕਾਮਯਾਬ ਕਰੋ, ਵੀ ਜਿਹੜੇ ਕੰਮ ਆ ਤੁਹਾਡੇ ਉਹ ਪਹਿਲ ਦੇ ਆਧਾਰ ਤੇ ਹੋਣਗੇ। ਤੁਸੀਂ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਕਲਾਲ ਮਾਜਰੇ ਤੁਹਾਨੂੰ ਕਿੱਦਾਂ ਹੁੰਗਾਰਾ ਮਿਲਿਆ ਜੀ?
ਜਿਹੜੀ ਅੱਜ ਕਲਾਲ ਮਾਜਰਾ ਵਿਖੇ ਮੀਟਿੰਗ ਰੱਖੀ ਗਈ ਆ, ਇਹਦੇ ਵਿੱਚ ਮੈਨੂੰ ਇਕੱਠ ਦੇਖ ਕੇ ਵੀ ਇੰਜ ਜਾਪਦਾ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ ਵੀ। ਤੇ ਹੋਰ ਵੀ ਮੈਂ ਵਰਕਰਾਂ ਨੂੰ ਅਪੀਲ ਕਰਦਾ, ਲੋਕਾਂ ਨੂੰ ਅਪੀਲ ਕਰਦਾ ਧਨੇਰ ਦੇ ਤੇ ਕਿਰਪਾਲ ਸਿੰਘ ਵਾਲਾ ਦੇ ਵੀ ਵੱਧ ਤੋਂ ਵੱਧ ਮੀਟਿੰਗਾਂ ਆਪਾਂ ਕਰੀਏ, ਲੋਕਾਂ ਨੂੰ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਉਹ ਵੀ ਆਪਾਂ ਮੁਹੱਈਆ ਕਰਾਈਏ ਤੇ ਜਾਣੂ ਕਰਵਾਈਏ। ਜਿਹੜੇ ਆਪਣੇ ਹੜ੍ਹ ਪੀੜਤ ਲੋਕ ਸੀ, ਹੜ੍ਹਾਂ ਮੌਕੇ ਜਿੰਨੇ ਵੀ ਸਾਡੇ ਵੱਲੋਂ ਮਦਦ ਕੀਤੀ ਗਈ ਆ, ਕਿਸੇ ਨੂੰ ਕੋਈ ਸੌਦੇ ਨੂੰ ਲੈ ਕੇ ਮਦਦ ਹੋਵੇ ਜਾਂ ਕੱਚੇ ਘਰਾਂ ਦੀ ਗੱਲ ਕਰੀਏ ਜਾਂ ਤਰਪਾਲਾਂ ਵੰਡੀਆਂ ਗਈਆਂ ਉਹਨਾਂ ਦੀ ਗੱਲ ਕਰੀਏ, ਮੈਂ ਅੱਧੀ ਰਾਤ ਤੱਕ ਵੀ ਆਪਣੇ 12-12, 1-1 ਵਜੇ ਤੱਕ ਵੀ ਗਰੀਬ ਪਰਿਵਾਰਾਂ ਦੇ ਨਾਲ ਆ ਕੇ ਖੜਾ। ਤੇ ਜਿਹੜੀਆਂ ਵੀ ਹੁਣ ਕੋਈ ਵੀ ਮੈਨੂੰ ਗਰੀਬ ਪਰਿਵਾਰ ਜਾਂ ਕੋਈ ਮੱਧ ਸ਼੍ਰੇਣੀ ਦੇ ਲੋਕ ਜਾਂ ਕਿ ਕਿਸਾਨ ਲਾ ਲਓ ਕਹਿਣਗੇ, ਮੈਂ ਉਹਨਾਂ ਦਾ ਹਾਮੀ ਬਣ ਕੇ ਕੰਮ ਕਰੂੰਗਾ। ਮੈਨੂੰ ਭਾਜਪਾ ਵੱਲੋਂ ਜ਼ੋਨ ਧਨੇਰ ਤੋਂ ਕੈਂਡੀਡੇਟ ਉਤਾਰਿਆ ਗਿਆ। ਉਹਨਾਂ ਨੇ ਵੀ ਜਿਹੜਾ ਮੇਰਾ ਵਰਕ ਸੀ, ਵਰਕ ਦੇਖ ਕੇ ਹੀ ਮੈਨੂੰ ਟਿਕਟ ਨਵਾਜੀ ਆ। ਸੋ ਮੈਂ ਭਾਜਪਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਹਾਈ ਕਮਾਂਡ ਦਾ, ਮੋਦੀ ਸਾਹਿਬ ਦਾ, ਅਮਿਤ ਸ਼ਾਹ ਦਾ, ਜਿੰਨੇ ਵੀ ਹੋਰ ਪਾਰਟੀ ਦੇ ਵੱਡੇ ਨੇਤਾ ਗੇ ਜਿਨ੍ਹਾਂ ਨੇ ਮੇਰੇ ਤੇ ਮਾਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।